ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੂੜੀ ਦੇ ਰੇਟਾਂ ਬਾਰੇ ਗੱਲ ਕਰਾਂਗੇ। ਪੰਜਾਬ ਵਿੱਚ ਇਸ ਵੇਲੇ ਤੂੜੀ ਦੇ ਕੀ ਰੇਟ ਚੱਲ ਰਹੇ ਨੇ, ਵੱਖ ਵੱਖ ਏਰੀਏ ਦੇ ਰੇਟਾਂ ਬਾਰੇ ਗੱਲ ਕਰਾਂਗੇ। ਆਉਣ ਵਾਲੇ ਮਹੀਨੇ ਦਸੰਬਰ ਤੱਕ ਰੇਟਾਂ ਦੇ ਵਿੱਚ ਕੀ ਹਲਚਲ ਹੋ ਸਕਦੀ ਹੈ ਅਤੇ ਤੂੜੀ ਹੁਣ ਵੇਚ ਦੇਣੀ ਚਾਹੀਦੀ ਹੈ ਜਾਂ ਫਿਰ ਹਾਲੇ ਵੇਟ ਕਰਨੀ ਚਾਹੀਦੀ ਹੈ, ਇਹ ਸਾਰੀ ਚਰਚਾ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਤੂੜੀ ਦੇ ਰੇਟਾਂ ਦੇ ਬਾਰੇ ਗੱਲ ਕਰਦੇ ਹਾਂ। ਹੁਣ ਤੂੜੀ ਦੇ ਰੇਟ ਹੁਣ ਤੱਕ ਕੋਈ ਖਾਸ ਕਰਿਸ਼ਮਾ ਤੂੜੀ ਕਰ ਨਹੀਂ ਸਕੀ। ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਜਾਂ ਚਾਰ ਸੌ ਰੁਪਏ ਤੱਕ ਤੂੜੀ ਦੇ ਰੇਟ ਵੱਖ ਵੱਖ ਏਰੀਏ ਦੇ ਵਿੱਚ ਇਸ ਵੇਲੇ ਚੱਲ ਰਹੇ ਨੇ। ਜੇਕਰ ਅੱਗੇ ਆਉਣ ਵਾਲੇ ਦਿਨਾਂ ਦੇ ਬਾਰੇ ਗੱਲ ਕਰੀਏ ਤਾਂ ਤੂੜੀ ਦੇ ਰੇਟਾਂ ਦੇ ਵਿੱਚ ਦਸੰਬਰ ਮਹੀਨੇ ਵਿੱਚ ਥੋੜ੍ਹਾ ਬਾਹਲਾ ਵਾਧਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਤੂੜੀ ਦੀ ਖਪਤ ਸਰਦੀਆਂ ਦੇ ਵਿੱਚ ਜ਼ਿਆਦਾ ਵੱਧਦੀ ਹੈ ਅਤੇ ਹਰੇ ਚਾਰੇ ਦੀ ਘਾਟ ਇਹਨਾਂ ਦਿਨਾਂ 'ਚ ਆ ਜਾਂਦੀ ਹੈ। ਹਰੇ ਚਾਰੇ ਦੀ ਘਾਟ ਕਾਰਨ ਵੀ ਤੂੜੀ ਦੀ ਜਿਹੜੀ ਖਪਤ ਵੱਧਦੀ ਆ ਅਤੇ ਸਰਦੀਆਂ ਦੇ ਵਿੱਚ ਹਰੇ ਚਾਰੇ ਦੇ ਵਿੱਚ ਤੂੜੀ ਦੀ ਖਪਤ ਜ਼ਿਆਦਾ ਹੁੰਦੀ ਆ, ਇਸ ਕਰਕੇ ਵੀ ਜਿਹੜਾ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ ਦੇਖਣ ਨੂੰ ਮਿਲ ਸਕਦਾ। ਦੂਜਾ ਕਾਰਨ ਇਸ ਵਾਰ ਪਰਾਲੀ ਆ ਜਿਹੜੀ ਮੱਝਾਂ ਰੱਖਣ ਵਾਲੇ ਕਿਸਾਨਾਂ ਦੇ ਵੱਲੋਂ ਜ਼ਿਆਦਾ ਨਹੀਂ ਇਕੱਠੀ ਕੀਤੀ ਗਈ, ਕਿਉਂਕਿ ਤੂੜੀ ਦਾ ਰੇਟ ਘੱਟ ਹੋਣ ਕਰਕੇ ਪਰਾਲੀ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਜਦੋਂ ਤੂੜੀ ਦਾ ਰੇਟ ਜ਼ਿਆਦਾ ਹੁੰਦਾ ਤਾਂ ਫਿਰ ਜ਼ਰੂਰਤ ਜੋਗੀ ਪਰਾਲੀ ਜਿਹੜੇ ਇਸ ਤਰ੍ਹਾਂ ਦੇ ਗਰੀਬ ਗੁਰਬੇ ਜਾਂ ਜਿਹੜੇ ਇੱਕ ਇੱਕ ਦੋ ਦੋ ਪਸ਼ੂ ਰੱਖਦੇ ਨੇ, ਉਹ ਵੀ ਪਰਾਲੀ ਇਕੱਠੀ ਕਰ ਲੈਂਦੇ ਨੇ। ਪਰ ਕਿਉਂਕਿ ਇਸ ਵਾਰ ਤੂੜੀ ਦਾ ਰੇਟ ਘੱਟ ਹੈ, ਇਸ ਲਈ ਪਰਾਲੀ ਸੰਭਾਲਣ ਦੀ ਕੋਸ਼ਿਸ਼ ਬਹੁਤ ਘੱਟ ਕੀਤੀ ਗਈ ਹੈ ਅਤੇ ਬਾਸਮਤੀ ਦੀ ਪਰਾਲੀ ਦੀ ਵੀ ਕੋਈ ਇਸ ਵਾਰ ਜ਼ਿਆਦਾ ਮੰਗ ਨਹੀਂ ਸੀ ਹੈਗੀ। ਅਤੇ ਦੂਜਾ ਬੇਲਰ ਨਾਲ ਜਿਹੜੀ ਪਰਾਲੀ ਇਕੱਠੀ ਕੀਤੀ ਜਾਂਦੀ ਹੈ, ਜਿਹਦੇ ਬਲੋਕ ਬਣਦੇ ਨੇ, ਉਹ ਵੀ ਇਸ ਵਾਰ ਕਾਫੀ ਘੱਟ ਇਕੱਠੀ ਕੀਤੀ ਆ, ਬਣਾਈ ਆ। ਬਲੋਕ ਜ਼ਿਆਦਾ ਕਿਸਾਨਾਂ ਦੇ ਵੱਲੋਂ ਨਹੀਂ ਬਣਾਏ ਗਏ, ਕਿਉਂਕਿ ਬਲੋਕ ਵਾਲੀ ਜਿਹੜੀ ਪਰਾਲੀ ਇਕੱਠੀ ਕਰਕੇ ਰੱਖੀ ਸੀ ਉਹਦੀ ਕੋਈ ਕੀਮਤ ਵਧੀਆ ਕਿਸਾਨਾਂ ਨੂੰ ਨਹੀਂ ਮਿਲ ਸਕੀ। ਖਰਚਾ ਬਲੋਕ ਬਣਾਉਣ 'ਤੇ ਕਾਫੀ ਆ ਜਾਂਦਾ, ਇਸ ਕਰਕੇ ਵੀ ਪਰਾਲੀ ਆ ਜਿਹੜੀ ਉਹ ਵੀ ਪਰਾਲੀ ਕੰਮ ਦੇ ਵਿੱਚ ਨਹੀਂ ਆ ਸਕਦੀ, ਉਹ ਵੀ ਨਹੀਂ, ਉਹ ਉਹ ਵੀ ਕਾਫੀ ਘੱਟ ਇਕੱਠੀ ਕੀਤੀ ਆ। ਹੁਣ ਕੁਝ ਕਿਸਾਨ ਵੀਰ ਤੂੜੀ ਵੇਚ ਰਹੇ ਨੇ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੇ ਕੋਲੇ ਪਸ਼ੂਆਂ ਦੇ ਵਾਸਤੇ ਜਿਹੜਾ ਥਾਂ ਦੀ ਥਾਂ ਘੱਟ ਹੁੰਦੀ ਹੈ, ਕਿਉਂਕਿ ਗਰਮੀ ਦੇ ਵਿੱਚ ਕਿਸਾਨ ਪਸ਼ੂਆਂ ਵਾਲੀਆਂ ਥਾਵਾਂ 'ਤੇ ਤੂੜੀ ਪਾ ਲੈਂਦੇ ਨੇ। ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਪਸ਼ੂਆਂ ਲਈ ਥਾਂ ਦੀ ਲੋੜ ਹੁੰਦੀ ਹੈ ਅਤੇ ਕਿਸਾਨ ਉਹ ਜਿਹੜੇ ਥਾਂ ਖਾਲੀ ਕਰਦੇ ਨੇ, ਤੂੜੀ ਵੇਚ ਦਿੰਦੇ ਨੇ ਤਾਂ ਕਿ ਕਿਸਾਨਾਂ ਦੇ ਪਸ਼ੂਆਂ ਦੇ ਲਈ ਥਾਂ ਬਣ ਸਕੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ ਉੱਤੇ ਥੋੜ੍ਹਾ ਬਾਹਲਾ ਪ੍ਰੈਸ਼ਰ ਰਹਿੰਦਾ, ਕਿਉਂਕਿ ਮਾਰਕੀਟ ਵਿੱਚ ਕਿਸਾਨ ਜ਼ਿਆਦਾ ਤੂੜੀ ਵੇਚਣ ਲਈ ਲੈ ਆਉਂਦੇ ਨੇ ਅਤੇ ਰੇਟ ਘੱਟ ਜਾਂਦੇ ਨੇ। ਇਸ ਲਈ ਜਿਨ੍ਹਾਂ ਕਿਸਾਨਾਂ ਦੇ ਕੋਲੇ ਪਸ਼ੂਆਂ ਦੇ ਲਈ ਜ਼ਰੂਰਤ ਅਨੁਸਾਰ ਜਗ੍ਹਾ ਹੈ ਜਾਂ ਜਿਹੜੇ ਕਿਸਾਨ ਹਾਲੇ ਤੂੜੀ ਉਹਨਾਂ ਨੂੰ ਤੂੜੀ ਵੇਚਣ ਦੀ ਜ਼ਰੂਰਤ ਨਹੀਂ, ਉਹ ਰੁਕ ਸਕਦੇ ਨੇ, ਕਿਉਂਕਿ ਜਿੰਨੀ ਜ਼ਿਆਦਾ ਤੂੜੀ ਮਾਰਕੀਟ 'ਚ ਵਿਕਣ ਲਈ ਆਉਂਦੀ ਆ, ਰੇਟ ਉੱਪਰ ਪ੍ਰੈਸ਼ਰ ਪੈਂਦਾ, ਰੇਟ ਘੱਟ ਜਾਂਦਾ। ਇਸ ਲਈ ਜਿਨ੍ਹਾਂ ਕਿਸਾਨ ਵੀਰਾਂ ਨੂੰ ਥਾਂ ਦੀ ਕੋਈ ਪ੍ਰੋਬਲਮ ਨਹੀਂ, ਵੇਚਣ ਦੀ ਕੋਈ ਪ੍ਰੋਬਲਮ ਨਹੀਂ, ਉਹ ਜੇਕਰ ਕੁਛ ਦੇਰ ਰੁਕ ਜਾਣ ਤਾਂ ਹੋ ਸਕਦਾ ਅਗਲੇ ਮਹੀਨੇ ਜਾਂ ਨਵੇਂ ਸਾਲ ਦੇ ਵਿੱਚ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਜਿਹੜਾ ਸੁਧਾਰ ਹੋ ਜਾਵੇ, ਕਿਉਂਕਿ ਸਰਦੀ ਦੇ ਮੌਸਮ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਫਰਕ ਜ਼ਰੂਰ ਦੇਖਣ ਨੂੰ ਪੈਂਦਾ। ਜੇਕਰ ਕਈ ਵਾਰੀ ਦੂਜੀਆਂ ਸਟੇਟਾਂ ਤੋਂ ਮੰਗ ਉੱਠਦੀ ਹੈ ਤਾਂ ਰੇਟਾਂ ਦੇ ਵਿੱਚ ਵਧੀਆ ਸੁਧਾਰ ਵੀ ਹੋ ਸਕਦਾ। ਵੱਖ ਵੱਖ ਸ਼ਹਿਰਾਂ ਦੇ ਵਿੱਚ ਇਸ ਵੇਲੇ ਤੂੜੀ ਦੇ ਕੀ ਰੇਟ ਚੱਲਦੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਸੰਗਰੂਰ ਦੇ ਵਿੱਚ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਕੁਇੰਟਲ ਤੱਕ ਤੂੜੀ ਦਾ ਜਿਹੜਾ ਰੇਟ ਚੱਲਦਾ। ਇਹ ਉਹ ਰੇਟ ਨੇ ਜੋ ਵਪਾਰੀ ਘਰਾਂ ਦੇ ਵਿੱਚੋਂ ਖਰੀਦ ਕੇ ਲੈ ਕੇ ਜਾਂਦੇ ਨੇ। ਕਈ ਥਾਈਂ ਥੋੜ੍ਹੇ ਬਾਹਲੇ ਰੇਟਾਂ ਦੇ ਵਿੱਚ ਫਰਕ ਆ ਸਕਦਾ, ਕਿਉਂਕਿ ਵੱਡੀਆਂ ਟਰਾਲੀਆਂ ਵਾਲੇ ਰੇਟ ਘੱਟ ਲਾਉਂਦੇ ਨੇ, ਰੇਹੜੇ ਵਾਲੇ ਜੋ ਤੂੜੀ ਘੱਟ ਖਰੀਦ ਕੇ ਲੈ ਜਾਂਦੇ ਨੇ ਉਹ ਥੋੜ੍ਹਾ ਬਾਹਲਾ ਰੇਟ ਵੱਧ ਲਾ ਲੈਂਦੇ ਨੇ, ਅਤੇ ਭੂੰਗ ਵਾਲੇ ਵੀਰ ਤਾਂ ਹੋਰ ਵੀ ਰੇਟ ਜਿਹੜਾ ਘੱਟ ਲਗਾਉਂਦੇ ਨੇ, ਕਿਉਂਕਿ ਵੱਡੀ ਮਾਤਰਾ 'ਚ ਤੂੜੀ ਉਹ ਖਰੀਦਦੇ ਨੇ। ਧੂਰੀ ਏਰੀਏ ਦੀ ਗੱਲ ਕਰੀਏ, ਧੂਰੀ ਸ਼ਹਿਰ ਦੇ ਵਿੱਚ ਤੂੜੀ ਦਾ ਜਿਹੜਾ ਰੇਟ ਹੈ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਕੁਇੰਟਲ ਤੱਕ ਹੈ। ਮਲੇਰਕੋਟਲਾ ਦੇ ਵਿੱਚ ਦੋ ਸੌ ਸੱਠ ਤੋਂ ਲੈ ਕੇ ਤਿੰਨ ਸੌ ਸੱਤਰ ਰੁਪਏ ਕੁਇੰਟਲ ਤੂੜੀ ਜਿਹੜੀ ਇਸ ਵੇਲੇ ਵਿਕ ਰਹੀ ਆ। ਬਰਨਾਲਾ ਦੀ ਗੱਲ ਕਰੀਏ, ਬਰਨਾਲਾ ਵਿੱਚ ਤੂੜੀ ਦਾ ਰੇਟ ਦੋ ਸੌ ਚਾਲੀ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਕੁਇੰਟਲ, ਮਾਨਸਾ ਦੇ ਵਿੱਚ ਦੋ ਸੌ ਪੰਜਾਹ ਤੋਂ ਤਿੰਨ ਸੌ ਚਾਲੀ ਰੁਪਏ ਕੁਇੰਟਲ ਹੈ। ਬਠਿੰਡਾ ਵਿੱਚ ਤੂੜੀ ਇਸ ਵੇਲੇ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਕੁਇੰਟਲ। ਕੋਟਕਪੂਰਾ ਦੇ ਵਿੱਚ ਤੂੜੀ ਦਾ ਜਿਹੜਾ ਰੇਟ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਸੱਤਰ ਰੁਪਏ ਕੁਇੰਟਲ ਤੱਕ ਚੱਲ ਰਿਹਾ। ਫਾਜ਼ਿਲਕਾ ਦੇ ਵਿੱਚ ਤੂੜੀ ਦੋ ਸੌ ਚਾਲੀ ਤੋਂ ਤਿੰਨ ਸੌ ਚਾਲੀ ਰੁਪਏ ਕੁਇੰਟਲ ਹੈ। ਤਰਨ ਤਾਰਨ 'ਚ ਤੂੜੀ ਦਾ ਰੇਟ ਦੋ ਸੌ ਸੱਠ ਤੋਂ ਦੋ ਸੌ ਸੱਤਰ ਰੁਪਏ ਕੁਇੰਟਲ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੂੜੀ ਦਾ ਰੇਟ ਢਾਈ ਸੌ ਤੋਂ ਲੈ ਕੇ ਤਿੰਨ ਸੌ ਚਾਲੀ ਰੁਪਏ ਕੁਇੰਟਲ ਹੈ। ਬਟਾਲਾ ਦੀ ਗੱਲ ਕਰਦੇ ਹਾਂ, ਬਟਾਲਾ 'ਚ ਦੋ ਸੌ ਚਾਲੀ ਤੋਂ ਤਿੰਨ ਸੌ ਪੰਜਾਹ ਰੁਪਏ ਕੁਇੰਟਲ ਅਤੇ ਦੀਨਾਨਗਰ ਢਾਈ ਸੌ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਕੁਇੰਟਲ ਤੱਕ ਹੈ। ਜਲੰਧਰ ਵਿੱਚ ਤੂੜੀ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਅੱਸੀ ਰੁਪਏ ਕੁਇੰਟਲ, ਲੁਧਿਆਣਾ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਕੁਇੰਟਲ, ਖੰਨਾ 'ਚ ਤੂੜੀ ਦਾ ਰੇਟ ਦੋ ਸੌ ਸੱਠ ਤੋਂ ਲੈ ਕੇ ਤਿੰਨ ਸੌ ਸੱਠ ਰੁਪਏ ਕੁਇੰਟਲ, ਰਾਜਪੁਰਾ ਵਿੱਚ ਤੂੜੀ ਤਿੰਨ ਸੌ ਪੰਜਾਹ ਤੋਂ ਤਿੰਨ ਸੌ ਪੈਂਹਠ ਰੁਪਏ ਕੁਇੰਟਲ ਤੱਕ ਵਿਕੀ ਆ। ਪਟਿਆਲਾ ਦੀ ਗੱਲ ਕਰਦੇ ਹਾਂ, ਪਟਿਆਲਾ 'ਚ ਤੂੜੀ ਦੋ ਸੌ ਸੱਠ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਕੁਇੰਟਲ। ਨਾਭਾ ਦੇ ਵਿੱਚ ਇਸ ਵੇਲੇ ਤੂੜੀ ਦਾ ਰੇਟ ਦੋ ਸੌ ਪੰਜਾਹ ਰੁਪਏ ਤੋਂ ਲੈ ਕੇ ਤਿੰਨ ਸੌ ਸੱਤਰ ਰੁਪਏ ਕੁਇੰਟਲ ਤੱਕ ਤੂੜੀ ਵਿਕ ਰਹੀ ਹੈ। ਇਹ ਸੀ ਵੱਖ ਵੱਖ ਸ਼ਹਿਰਾਂ ਵਿੱਚ ਤੂੜੀ ਦੇ ਜਿਹੜੇ ਰੇਟ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।